Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਅਬੋਹਰ ਤੋਂ, ਜਿੱਥੇ ਇੱਕ ਪਰਿਵਾਰ ਦੇ ਨਾਲ ਹੋਰ ਹੀ ਭਾਣਾ ਵਾਪਰ ਗਿਆ। ਪਰਿਵਾਰ ਆਪ ਤਾਂ ਗਰਮੀਆਂ ਦੇ ਦਿਨਾਂ ਦੇ ਵਿੱਚ ਛੱਤ ਦੇ ਉੱਪਰ ਸੁੱਤਾ ਰਹਿ ਗਿਆ ਤੇ ਥੱਲੇ ਸਾਰਾ ਘਰ ਚੋਰਾਂ ਨੇ ਛਾਣ ਮਾਰਿਆ ਤੇ ਉੱਥੋਂ ਨਾ ਤਾਂ ਲੱਖਾਂ ਦੀ ਨਕਦੀ ਲੈ ਗਏ, ਸੋਨਾ ਲੈ ਗਏ ਤੇ ਚਾਂਦੀ ਲੈ ਕੇ ਫਰਾਰ ਹੋ ਗਏ ਨੇ। ਜੀ ਹਾਂ, ਅਬੋਹਰ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਇੱਕ ਪਰਿਵਾਰ ਕੁੰਭਕਰਨੀ ਨੀਂਦ ਸੁੱਤਾ ਰਹਿ ਗਿਆ ਛੱਤ ਦੇ ਉੱਪਰ। ਥੱਲੇ ਦੋ ਤਿੰਨ ਘੰਟੇ ਚੋਰ ਆਰਾਮ ਦੇ ਨਾਲ ਸਾਰਾ ਘਰ ਲੁੱਟਦੇ ਰਹੇ, ਸਾਰਾ ਘਰ ਛਾਣਦੇ ਰਹੇ, ਹਰੇਕ ਕਮਰੇ ਦੇ ਵਿੱਚ ਜਾ ਕੇ ਅਲਮਾਰੀਆਂ ਭੰਨ ਕੇ ਸਮਾਨ ਲੈ ਕੇ ਭੱਜ ਗਏ। ਪਰ ਕਮਾਲ ਦੇਖੋ ਤੁਸੀਂ, ਪਰਿਵਾਰ ਨੂੰ ਇੱਕ ਵਾਰ ਵੀ ਜਾਗ ਨਹੀਂ ਆਈ, ਨਾ ਕਿਸੇ ਬੱਚੇ ਨੂੰ ਜਾਗ ਆਈ। ਪੂਰੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਕੋਈ ਵੀ ਜਣਾ ਜਿਹੜਾ ਉਹ ਉਸ ਨੂੰ ਇੰਨਾ ਨਹੀਂ ਪਤਾ ਲੱਗਿਆ ਕਿ ਕੋਈ ਖੜਕਾ ਹੋਈ ਜਾਂਦਾ ਜਾਂ ਫਿਰ ਥੱਲੇ ਕੁਝ ਹੋ ਰਿਹਾ। ਤਾਂ ਕੁਝ ਵੀ ਜਿਹੜਾ ਦੇਖੋ ਚੋਰਾਂ ਨੇ ਛੱਡਿਆ ਨਹੀਂ, ਸਾਰਾ ਕੁਝ ਲੈ ਕੇ ਭੱਜ ਗਏ। ਲੱਖਾਂ ਦੀ ਨਕਦੀ, ਸੋਨਾ, ਚਾਂਦੀ, ਗਹਿਣੇ ਜਿੰਨੇ ਪਏ ਸੀ ਸਾਰਾ ਕੁਝ ਲੈ ਕੇ ਭੱਜ ਗਏ। ਤੇ ਜਦੋਂ ਸਵੇਰੇ ਪੰਜ ਵਜੇ ਪਰਿਵਾਰਕ ਮੈਂਬਰ ਦੀ ਅੱਖ ਖੁੱਲੀ ਤਾਂ ਉਸਨੇ ਗੇੜਾ ਮਾਰਿਆ ਥੱਲੇ ਤਾਂ ਜਾ ਕੇ ਹੈਰਾਨ ਰਹਿ ਗਿਆ। ਸਾਰੀ ਨੀਂਦ ਉਸਦੀ ਪੰਜ ਸਕਿੰਟਾਂ 'ਚ ਹੀ ਖੁੱਲ੍ਹ ਗਈ ਜਦੋਂ ਉਸਨੇ ਦੇਖਿਆ ਕਿ ਜਿੰਦੇ ਤੋੜੇ ਪਏ ਨੇ, ਕਮਰੇ ਖੁੱਲ੍ਹੇ ਪਏ ਨੇ, ਅਲਮਾਰੀਆਂ ਭੰਨੀਆਂ ਪਈਆਂ, ਬੁਰਾ ਹਾਲ ਕੀਤਾ ਪਿਆ ਘਰ ਦਾ। ਪਰ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਇੰਨੀ ਕੁੰਭਕਰਨੀ ਨੀਂਦ ਆ ਜਾਣੀ, ਉਹ ਵੀ ਗਰਮੀ ਦੇ ਦਿਨਾਂ ਦੇ ਵਿੱਚ ਛੱਤ ਦੇ ਉੱਪਰ ਪਏ ਸੀ, ਤਾਂ ਫਿਰ ਵੀ ਜਿਹੜਾ ਇਹਨਾਂ ਨੂੰ ਇੰਨਾ ਨਹੀਂ ਪਤਾ ਲੱਗਿਆ ਕਿ ਛੱਤ ਦੇ ਥੱਲੇ ਕੀ ਹੋ ਰਿਹਾ, ਖੜਕਾ ਹੋ ਰਿਹਾ, ਕੋਈ ਜਿੰਦਾ ਭੰਨਿਆ ਹੋਊਗਾ, ਕੁਛ ਤਾਂ ਚੋਰਾਂ ਨੇ ਕੀਤਾ ਹੋਊਗਾ, ਐਵੇਂ ਤਾਂ ਜਿਹੜਾ ਕੋਈ ਸਕੈਨਿੰਗ ਨਾਲ ਤਾਂ ਨਹੀਂ ਉਹ ਅੰਦਰ ਵੜ ਗਏ। ਪਰ ਇਹਨਾਂ ਨੂੰ ਕੁਝ ਵੀ ਪਤਾ ਨਹੀਂ ਲੱਗਿਆ, ਉਹ ਆਰਾਮ ਦੇ ਨਾਲ ਚੋਰੀ ਕਰਦੇ ਰਹੇ, ਮੋਬਾਈਲ ਲੈ ਗਏ, ਪਰਸ ਦੇ ਵਿੱਚੋਂ ਰੁਪਏ ਕੱਢ ਕੇ ਲੈ ਗਏ, ਸੋਨਾ ਚਾਂਦੀ ਲੈ ਗਏ, ਪਰ ਇਹਨਾਂ ਨੂੰ ਕਿਸੇ ਨੂੰ ਵੀ ਪਤਾ ਨਹੀਂ ਲੱਗਿਆ, ਨਾ ਕਿਸੇ ਬੱਚੇ ਨੂੰ ਪਤਾ ਲੱਗਿਆ। ਤੇ ਸਵੇਰੇ ਪੰਜ ਵਜੇ ਹਾਲਾਂਕਿ ਉੱਠੇ ਨੇ, ਜਦੋਂ ਪੰਜ ਵਜੇ ਅੱਖ ਖੁੱਲੀ, ਦਿਨ ਚੜ੍ਹਿਆ, ਤਾਂ ਜਦੋਂ ਹਜੇ ਅੰਗੜਾਈ ਲਈ ਸੀ, ਪਰ ਜੋ ਥੱਲੇ ਜਾ ਕੇ ਦੇਖਿਆ ਤਾਂ ਸਾਰੀ ਨੀਂਦ ਪੰਜ ਸਕਿੰਟਾਂ 'ਚ ਖੁੱਲ੍ਹ ਗਈ ਜਦੋਂ ਘਰ ਦੇ ਜਿੰਦੇ ਤੋੜੇ ਹੋਏ ਮਿਲੇ। ਤੇ ਉਸ ਤੋਂ ਬਾਅਦ ਘਰਦਿਆਂ ਘਰਦਿਆਂ ਦਾ ਕਮਰਾ ਜਿਹੜਾ ਸੀ, ਘਰ ਦਾ ਕਮਰਾ ਜਿਹੜਾ ਸੀ ਉਹ ਬੁਰੇ ਹਾਲ ਦੇਖਿਆ ਤੇ ਸਾਰਾ ਸਮਾਨ ਘਰ ਦੇ ਕਮਰੇ ਵਿੱਚ ਖਿੰਡਿਆ ਪੁੰਡਿਆ ਪਿਆ ਸੀ, ਅਲਮਾਰੀਆਂ ਸਾਰੀਆਂ ਤੋੜੀਆਂ ਪਈਆਂ ਸੀ ਤੇ ਉਹਨਾਂ ਦੇ ਵਿੱਚੋਂ ਲੱਖਾਂ ਦੀ ਨਕਦੀ ਤੇ ਨਾਲ ਸੈਮਸੰਗ ਦਾ ਮੋਬਾਈਲ ਤੇ ਨਾਲ ਸੋਨਾ ਚਾਂਦੀ ਲੈ ਕੇ ਚੋਰ ਫਰਾਰ ਹੋ ਗਏ ਨੇ। ਆਹ ਦੇਖੋ ਪਰਸ ਪਿਆ, ਪਰਸ ਦੇ ਵਿੱਚੋਂ ਰੁਪਏ ਕੱਢ ਕੇ ਲੈ ਗਏ, ਏਟੀਐਮ ਲੈ ਗਏ ਤੇ ਆ ਸਾਰਾ ਕੁਝ ਸਮਾਨ ਦੇਖੋ ਕਿਵੇਂ ਪਿਆ ਹੈਗਾ, ਖਿੰਡਿਆ ਪਿਆ ਸਾਰਾ ਸਮਾਨ। ਲੁਟੇਰਿਆਂ ਨੇ ਮਿੰਟ ਮਾਰਿਆ ਜਦੋਂ ਆਰਾਮ ਦੇ ਨਾਲ ਲੁੱਟਦੇ ਰਹੇ ਸਾਰਾ ਘਰ। ਪਰ ਇਹ ਗੱਲ ਜਿਹੜੀ ਹੈ ਕਿਤੇ ਨਾ ਕਿਤੇ ਲਾਪਰਵਾਹੀ ਵੀ ਕਹਿ ਸਕਦੇ ਆ ਇਸ ਨੂੰ, ਜਾਂ ਫਿਰ ਇਸ ਨੂੰ ਹੁਣ ਕੁੰਭਕਰਨੀ ਨੀਂਦ ਕਹੀਏ ਜਾਂ ਫਿਰ ਕੀ ਕਹੀਏ, ਜਦੋਂ ਇੰਨਾ ਕੁ ਨਹੀਂ ਕਿਸੇ ਪਰਿਵਾਰਕ ਮੈਂਬਰ ਨੂੰ ਪਤਾ ਲੱਗਿਆ ਕਿ ਥੱਲੇ ਤਾਂ ਘਰ ਦੇ ਵਿੱਚ ਚੋਰੀ ਹੋ ਰਹੀ ਹੈ, ਜਿੰਦੇ ਤੋੜੇ ਜਾ ਰਹੇ ਨੇ, ਪਰ ਆਪ ਆਰਾਮ ਦੇ ਨਾਲ ਉੱਥੇ ਘਰਾੜੇ ਮਾਰ ਕੇ ਸੁੱਤੇ ਪਏ ਹੋਣੇ ਹੈ। ਜਦੋਂ ਪੰਜ ਵਜੇ ਉੱਠੇ, ਜਦੋਂ ਮਾੜਾ ਮੋਟਾ ਪੰਜ ਵਜੇ ਵੀ ਤਾਂ ਉੱਠੇ ਹੋਣੇ ਆ, ਜਦੋਂ ਪੰਜ ਵਜੇ ਤਾਂ ਦਿਨ ਹੀ ਚੜ੍ਹ ਜਾਂਦਾ। ਹੁਣ ਤਾਂ ਗਰਮੀਆਂ ਦੇ ਦਿਨਾਂ ਦੇ ਵਿੱਚ ਦਿਨ ਬਹੁਤ ਵੱਡੇ ਨੇ, ਤਾਂ ਪੰਜ ਵਜੇ ਜੋ ਦਿਨ ਚੜ੍ਹਿਆ ਉਦੋਂ ਕਿਤੇ ਉੱਠੇ ਤਾਂ ਥੱਲੇ ਜਾ ਕੇ ਦੇਖਿਆ ਤਾਂ ਫਿਰ ਨੀਂਦ ਜਿਹੜੀ ਹੈ ਸਕਿੰਟਾਂ ਦੇ ਵਿੱਚ ਹੀ ਖੁੱਲ੍ਹ ਗਈ। ਸਾਰਾ ਕੁਝ ਦੇਖ ਕੇ ਹੱਕੇ ਬੱਕੇ ਰਹਿ ਗਏ ਕਿ ਆਖਰਕਾਰ ਇਹ ਕੀ ਹੋ ਗਿਆ। ਇਹ ਵੀ ਇੱਕ ਆਪਣੇ ਆਪ ਦੇ ਵਿੱਚ ਹਾਸੋਹੀਣੀ ਗੱਲ ਹੈ ਕਿ ਪਹਿਲੀ ਚੋਰੀ ਹੋਊਗੀ ਜਿਸ ਦੇ ਵਿੱਚ ਘਰ ਦੇ ਮਾਲਕ ਵੀ ਮੌਜੂਦ ਸੀ, ਤਾਂ ਵੀ ਚੋਰੀ ਹੋਈ ਗਈ ਤੇ ਤਾਂ ਵੀ ਜਿਹੜਾ ਪਤਾ ਨਹੀਂ ਲੱਗ ਸਕਿਆ। ਹਾਲਾਂਕਿ ਲੋਕਾਂ ਨੇ ਬਾਅਦ ਦੇ ਵਿੱਚ ਦੇਖੋ ਕਿਵੇਂ ਸਾਰਾ ਗੁਆਂਢ ਇਕੱਠਾ ਹੋਇਆ, ਪੁਲਿਸ ਆਈ, ਪੁਲਿਸ ਹੁਣ ਜਾਂਚ ਕਰ ਰਹੀ ਹੈ ਤੇ ਹੁਣ ਪਿਓ ਪੁੱਤ ਗੱਲਾਂ ਕਰ ਰਹੇ ਨੇ। ਪਿਓ ਪੁੱਤਾਂ ਦੇ ਮੂੰਹ ਵੀ ਉੱਡੇ ਪਏ ਨੇ ਕਿਉਂਕਿ ਉਹਨਾਂ ਦੇ ਘਰ ਦੀ ਚੋਰੀ ਉਦੋਂ ਹੋਈ ਜਦੋਂ ਉਹ ਆਪ ਸਾਰੇ ਘਰ ਦੇ ਵਿੱਚ ਮੌਜੂਦ ਸੀ। ਤਾਂ ਇੰਨੀ ਕੁ ਲਾਪਰਵਾਹੀ ਨਹੀਂ ਵਰਤਣੀ ਚਾਹੀਦੀ, ਥੋੜ੍ਹਾ ਮੋਟਾ ਜਿਹੜਾ ਧਿਆਨ ਵੀ ਦੇਣਾ ਚਾਹੀਦਾ। ਪਰ ਹੁਣ ਕੀ ਕਹਿ ਸਕਦੇ ਹਾਂ, ਜਦੋਂ ਬੰਦਾ ਸੁੱਤਾ ਹੀ ਪਿਆ ਰਹਿ ਗਿਆ ਤੇ ਥੱਲੇ ਫਿਰ ਆਹ ਕਾਂਡ ਹੋ ਗਿਆ। ਦੇਖੋ ਕਿਵੇਂ ਘਰ ਦਾ ਸਾਰਾ ਸਮਾਨ ਚੋਰਾਂ ਨੇ ਖੰਡਿਆਤਾ ਹੈ। ਕੱਲੀ ਕੱਲੀ ਅਲਮਾਰੀ ਜਿਹੜੀ ਹੈ, ਕੱਲਾ ਕੱਲਾ ਜਿਹੜਾ ਉਹਨਾਂ ਦਾ ਬੈਗ ਸੀ ਜਾਂ ਉਹਨਾਂ ਦੇ ਕੋਈ ਹੋਰ ਬਸਤਰਾਂ ਸੀ, ਸਾਰਾ ਕੁਝ ਬਾਹਰ ਹੀ ਸੁੱਟ ਦਿੱਤਾ ਹੈਗਾ। ਤਾਂ ਸਿੱਧਾ ਲੈ ਚੱਲਦੇ ਹਾਂ ਤਸਵੀਰਾਂ ਤੱਕ।
ਸਰ, ਅਸੀਂ ਤਾਂ ਰਾਤ ਨੂੰ ਮੈਂ, ਮੇਰੀ ਬੇਟੀ ਤੇ ਮੇਰੀ ਵਾਈਫ, ਅਸੀਂ ਤਾਂ ਉੱਪਰ ਸੁੱਤੇ ਪਏ ਆ ਜੀ।
ਠੀਕ ਹੈ ਜੀ।
ਬੇਟਾ ਮੇਰਾ ਇੱਥੇ ਸੁੱਤਾ ਪਿਆ ਜੀ, ਬੇਟਾ ਮੇਰਾ, ਤੇ ਮੇਰੀ ਮਾਤਾ ਇਹ ਥੱਲੇ ਸੁੱਤੇ ਪਏ ਆ।
ਹੂੰ ਹੂੰ ਠੀਕ ਹੈ ਜੀ। ਠੀਕ ਹੈ ਜੀ।
ਤੇ ਉੱਪਰੋਂ ਚਾਬੀ ਚੱਕੀ ਆ ਉਹਨਾਂ ਨੇ ਸਰਾਣੇ ਥੱਲੋਂ, ਇੱਕ ਮੋਬਾਈਲ ਚੱਕਿਆ, ਤਾਲਾ ਖੋਲ੍ਹਿਆ।
ਠੀਕ ਹੈ।
ਜਦੋਂ ਅਸੀਂ ਸਵੇਰੇ ਆਏ ਸਾਢੇ ਛੇ ਵਜੇ ਥੱਲੇ ਆਏ ਆ ਤਾਂ ਸਾਨੂੰ ਵਾਰਦਾਤ ਦਾ ਪਤਾ ਲੱਗਿਆ।
ਹੂੰ ਹੂੰ ਹੂੰ। ਕੀ ਕੀ ਲੈ ਗਏ ਆ ਜੀ?
ਕਿੰਨੇ ਕੁ ਵਜੇ ਤੁਹਾਨੂੰ ਲੱਗਦੀ ਹੈ ਘਟਨਾ, ਕਿੰਨੇ ਕੁ ਵਜੇ ਹੋਈ ਹੈ?
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਬਵੰਜਾ ਕੁ ਹਜ਼ਾਰ ਰੁਪਈਆ ਜੀ, ਕੋਈ ਢਾਈ ਕੁ ਤੋਲੇ ਸੋਨਾ ਜੀ।
ਹੂੰ ਹੂੰ
ਕਿੰਨੇ ਕੁ ਵਜੇ ਲੱਗਿਆ, ਕਿੰਨੇ ਵਜੇ ਘਟਨਾ ਹੋਈ ਹੈ?
ਇਹ ਨਹੀਂ ਕੁਛ ਕਹਿ ਸਕਦੇ ਜੀ, ਅਸੀਂ ਤਾਂ ਜਦੋਂ ਸਵੇਰੇ ਆਏ ਆ ਜੀ ਉਦੋਂ ਸਮਾਨ ਖਿਲਰਿਆ ਪਿਆ ਤੇ
ਕੋਈ ਪਤਾ ਲੱਗਿਆ ਜੀ ਉੱਤੋਂ ਆਏ ਆ ਚੋਰ, ਕਿੱਥੋਂ ਆਏ ਆ, ਕਿਸ ਤਰ੍ਹਾਂ ਆਏ?
ਇਹ ਨਹੀਂ ਅਜੇ ਤੱਕ ਜੀ ਪਤਾ ਲੱਗਿਆ ਵੀ ਉੱਤੋਂ ਆਏ ਆ ਜਾਂ ਕਿੱਧਰੋਂ। ਇਹ ਤਾਂ ਕੈਮਰੇ ਕੋਈ ਕਾਰਵਾਈ ਹੋਊਗੀ।
ਕੋਈ ਹੈ ਸੀਸੀਟੀਵੀ ਕੈਮਰੇ 'ਚ ਰਿਕਾਰਡ?
ਕੈਮਰੇ ਇੱਥੇ ਗਲੀ 'ਚ ਲੱਗੇ ਆ ਜੀ, ਸਾਈਡ 'ਤੇ ਲੱਗੇ ਆ, ਹੁਣ ਇਹ ਤਾਂ ਕਾਰਵਾਈ ਹੋਊਗੀ ਤੇ ਪਤਾ ਲੱਗੂਗਾ ਜੀ।
ਅੱਛਾ, ਮੇਜਰ ਸਿੰਘ ਜੀ ਤੁਹਾਡੇ ਪਿਤਾ ਜੀ ਦਾ ਨਾਮ ਸੀ?
ਇਹ ਮੇਰੇ ਸਵਰਗੀ ਮੇਰੇ ਪਿਤਾ ਜੀ ਹੈ ਜੀ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ।
ਕਿੰਨਾ ਕੁ ਨੁਕਸਾਨ ਮੰਨਦੇ ਹੋ ਤੁਸੀਂ ਸਰ ਟੋਟਲ?
ਸਰ, ਆਹੀ ਤੁਹਾਨੂੰ ਦੱਸਿਆ ਵੀ ਢਾਈ ਤੋਲੇ ਸੋਨਾ ਤੇ ਬਵੰਜਾ ਹਜ਼ਾਰ ਰੁਪਈਆ ਜੀ।
ਕੋਈ ਪੁਲਿਸ ਪੁਲਿਸ ਇਨਫੋਰਮੇਸ਼ਨ ਦਿੱਤੀ?
ਹਾਂਜੀ, ਹੁਣ ਮੈਂ ਦਰਖਾਸਤ ਦੇ ਕੇ ਆਇਆ।
ਮੋਬਾਈਲ ਕਿੰਨੇ ਲੈ ਗਏ?
ਮੋਬਾਈਲ ਇੱਕ ਸੈਮਸੰਗ ਦਾ ਲੈ ਗਏ ਜੀ।
ਹੂੰ ਹੂੰ ਅੱਛਾ, ਸਾਰੇ ਘਰ ਦੇ ਸੁੱਤੇ ਪਏ ਸੀ, ਮਤਲਬ ਪਤਾ ਵੀ ਨਹੀਂ ਲੱਗਿਆ ਕਿਸੇ ਨੂੰ ਕੋਈ?
ਹਾਂਜੀ। ਨਹੀਂ ਜੀ ਨਹੀਂ, ਅਸੀਂ ਬਾਰਾਂ ਇੱਕ ਵਜੇ ਤਾਂ ਸੌਂਦੇ ਹਾਂ ਜੀ, ਬਾਰਾਂ ਕੁ ਵਜੇ ਸੌਂਦੇ ਹਾਂ, ਫਿਰ ਸਾਨੂੰ ਪਤਾ ਨਹੀਂ ਲੱਗਿਆ ਜੀ।
ਹੂੰ ਹੂੰ
ਹੁਣ ਆਹ ਮੁੰਡਾ ਅੰਦਰ ਏਸੀ ਚਲਾ ਕੇ ਸੁੱਤਾ ਪਿਆ ਤੇ ਇਹਨੂੰ ਵੀ ਨਹੀਂ।
ਹੂੰ ਹੂੰ ਹੂੰ।